ਪਟਾਲਾ ਸ਼ਹਿਰ ਦੇ ਅੰਦਰੂਨੀ ਲਾਕਕੇ ਚਤੰਗ ਬਾਜ਼ਾਰ ਮੁਹੱਲੇ ਚ ਚੋਰਾ ਵੱਲੋਂ ਇੱਕ ਘਰ ਨੂੰ ਇੱਕ ਘਰ ਚ ਵੜ ਕੇ ਬਣਾਇਆ ਨਿਸ਼ਾਨਾ ਉੱਥੇ ਹੀ ਚੋਰਾ ਨੇ ਲੱਖਾਂ ਰੁਪਏ ਦੀ ਨਕਦੀ ਸੋਨਾ ਚਾਂਦੀ ਗਹਿਣੇ ਲੈ ਕੇ ਚੋਰ ਹੋਇਆ ਫਰਾਰ ਪੀੜਿਤ ਮਕਾਨ ਮਾਲਕ ਪਤੀ ਪਤਨੀ ਦੱਸਿਆ ਕਿ ਉਹ ਸ਼ਨੀਵਾਰ ਆਪਣੇ ਘਰ ਨੂੰ ਤਾਲੇ ਮਾਰ ਪੂਰਾ ਪਰਿਵਾਰ ਸ਼੍ਰੀ ਵੈਸ਼ਨੂ ਦੇਵੀ ਨਤਮਸਤਕ ਹੋਣ ਲਈ ਗਿਆ ਸਨ ਅਤੇ ਜਦ ਸ਼ਾਮ ਕਰੀ ਵਾਟ 8 ਵਜੇ ਆਪਣੇ ਘਰ ਵਾਪਸ ਆਦਨੇ ਤੇ ਮੁੱਖ ਦਰਵਾਜ਼ੇ ਦੇ ਉੱਤੇ ਤਾਲਾ ਲੱਗਿਆ ਹੋਇਆ ਸੀ ਜਿਵੇਂ ਬੰਦ ਕੀਤਾ ਹੋਇਆ ਸੀ ਲੇਕਿਨ ਜਦ ਘਰ ਦਾ ਅੰਦਰਲਾ ਦਰਵਾਜ਼ਾ ਖੋਲਦ ਨੇ ਤਾਂ ਵੇਖਦੇ ਨੇ ਕਿ ਸਾਰਾ ਸਮਾਨ ਖਿਲਰਿਆ ਪਿਆ ਦਸਿਆ ਦੇ ਕਰੀਬ 4 ਲੱਖ ਸੋਨਾ ਨਗਦੀ ਅਤੇ ਸੋਨੇ ਚਾਂਦੀ ਤੇ 4 ਲੱਖ ਰੁਪਏ ਲੈ ਕੇ ਚੋਰ ਫਰਾਰ ਹੋ ਗਏ ਨੇ ਇਸ ਮਾਮਲੇ 'ਚ ਪੀੜਤ ਨੇ ਕੀ ਕਿਹਾ ਹੈ ਤੁਸੀਂ ਵੀ ਸੁਣੋ ਭਜੀ ਆਪਾਂ ਨਾ ਸ਼ਨੀਵਾਰ ਮਨੇਰੇ ਗਏ ਸੀ 10:30 ਵਜੇ ਵਕਸ਼ਣੋ ਦੇਵੀ ਤੇ ਹੁਣ ਸੋਮਵਾਰ ਸ਼ਾਮ ਨੂੰ 7:30 ਵਜੇ ਹੀ ਘਰ ਪਹੁੰਚੇ ਆ ਘਰ ਦਾ ਜਿਹੜਾ ਮੇਨ ਜਿਹੜਾ ਗੇਟ ਜਿਹੜਾ ਸੀਗਾ ਉਹ ਤੇ ਬੰਦ ਹੋਆ ਪਰ ਜਿਹੜਾ ਸਾਡਾ ਉੱਪਰਲਾ ਦਰਵਾਜ਼ਾ ਨਾ ਘਰ ਦੇ ਉੱਪਰ ਜਿਹੜਾ ਜਾ ਕੇ ਉਹ ਦਰਵਾਜ਼ਾ ਟੁੱਟਿਆ ਸੀਗਾ ਉਹਦੇ ਵਿੱਚੋਂ ਕਿਸੇ ਨੇ ਆ ਕੇ ਸਾਡਾ ਸਾਰਾ ਹੀ ਜੋ ਵੀ ਸਾਡਾ ਕੈਸ਼ ਸੀਗਾ ਸਾਡਾ ਸੋਨਾ ਤੇ ਜਿੰਨਾ ਵੀ ਚਾਂਦੀ ਚੁੰਦੀ ਜੋ ਵੀ ਸਾਡਾ ਸਾਮਾਨ ਸੀਗਾ ਸਾਰਾ ਕੁਝ ਲੈ ਗਏ। ਤੁਹਾਨੂੰ ਪਤਾ ਹੁਣ 7:30 ਵਜੇ ਆ ਕੇ ਲੱਗਾ ਇਹਦਾ ਬਾਰ। ਇਹਨਾਂ ਨੇ ਸਾਰਾ ਇਹਦੀ ਲਿਸਟ ਆਪ ਬਣਾਈਆਂ ਲਗਭਗ ਵੀ ਇਨਸਾਨ ਹੋਣਾ ਵਾ ਜਿਹੜਾ ਹੋਇਆ ਵਾ ਸੋਨਾ, ਚਾਂਦੀ ਤੇ ਜਿਹੜਾ ਕੈਸ਼ ਹੈਗਾ ਸਾਰਾ ਪਾ ਕੇ ਇਹ ਸਾਡਾ ਦੋ ਬੇਟੀਆਂ ਤੇ ਉਹਨਾਂ ਦਾ ਹੀ ਬਣਾਇਆ ਸੀਗਾ ਤੇ ਸਾਡੇ ਵਿਆਹ ਦਾ ਵੀਗਾ ਅੱਜ ਤੋਂ 25 ਸਾਲ ਪਹਿਲਾਂ 24 ਸਾਲ ਪਹਿਲਾਂ ਦਾ ਵਿਆਹ ਦਾ ਜਿੰਨਾ ਵੀ ਸੋਨਾ ਸੀ ਉਹ ਸਾਰਾ ਇੱਥੇ ਹੀ ਪਿਆ ਸੀਗਾ। ਕੁੱਲ ਮਿਲਾ ਕੇ ਸਾਰਾ ਜੇ ਐਸਟੀਮੇਟ ਲਾਈ ਹੈ ਲਗਭਗ 35 ਲੱਖ ਪਲੱਸ ਦਾ ਨੁਕਸਾਨ ਹੋ ਗਿਆ। ਕਿਆ 4.50 ਲੱਤੀ ਜੀ ਇਹ ਮਾਤਾ ਦਰਸ਼ਨ ਦੇ ਵੀ ਗਏ ਸੀ ਆਪਾਂ ਇਹ ਤੇ ਸ਼ੱਕਾ ਸ਼ੱਕ ਦੇ ਬਾਰੇ ਮੇਰੀ ਸਮਝ ਤੋਂ ਬਾਹਰ ਐ ਸਾਰਾ ਕੁਝ ਕੁਝ ਸਮਝ ਨਹੀਂ ਲੱਗਦੀ ਭਾਈ ਕਿਹੜਾ ਮੋਹਲਾ ਪੈਂਦਾ ਹੈ ਵਿਜਾਜਾਂ ਗਲੀ ਪਾਂਦਿਆਂ ਚੌਂਕ ਬਟਾਲਾ ਇਹ ਥੱਲਿਓ ਦੇ ਸਾਡਾ ਜਿਹੜਾ ਮੇਨ ਵੀ ਬੂਹਾ ਹੈਗਾ ਉੱਥੋਂ ਦੇ ਆਏ ਨੇਗੇ ਜੀ ਉੱਪਰਲਾ ਬੂਹਾ ਟੁੱਟਿਆ ਦਾ ਮਤਲਬ ਬਾਹਰੋਂ ਕਿਸੇ ਪਾਸਿਓਂ ਹੀ ਆਇਆ ਹੈ ਕੋਈ ਸੀਸੀਟੀਵੀ ਵੀਡੀਓ ਦੇਖੀ ਸੀਸੀਟੀਵੀ ਵੀਡੀਓ ਕੋਈ ਨਹੀਂ ਦੇਖੀ ਐ ਸਾਡਾ ਆਪਾਂ ਕੰਪਲੀਟ ਕੰਪਲੀਟ ਪੁਲਸ ਵਾਲਿਆਂ ਨੂੰ ਕੀਤੀ ਸੀਗੀ ਤਾਂ ਉਹ ਆ ਕੇ ਇਹ ਸਾਰਾ ਲਿਖ ਕੇ ਲੈ ਗਏ ਸਾਰਾ ਕੁਝ ਕਿਹੜਾ ਥਾਣਾ ਪੈਂਦਾ ਹੈ ਸਿਣੀਣਾ ਜੀ ਨਾਮ ਤੁਹਾਡਾ ਦਿਨੇਸ਼ ਖੋਸਲਾ ਸਰ ਮੇਰੀ ਇਹ ਬਾੜ ਦੇ ਵਿੱਚ ਘਰ ਪੈਂਦਾ ਦੇਖੋ ਮਹੱਲਿਆਂ ਦੇ ਵਿੱਚ ਘਰ ਹੈ ਪਰ ਫਿਰ ਵੀ ਇਹੋ ਜੀ ਘਟਨਾਵਾਂ ਕਿ ਉਹਨਾਂ ਦੇ ਵਿਚਾਰਿਆਂ ਦਾ ਸਾਰਾ ਹੀ ਕੁਝ ਘਰ ਦੇ ਵਿੱਚ ਲੁੱਟ ਖੋ ਗਿਆ ਮਤਲਬ ਕਿ ਦੋ ਦਿਨ ਵਾਸਤੇ ਵੀ ਘਰ ਕੋਈ ਜਾ ਰਿਹਾ ਤੇ ਅੱਜ ਸੇਕ ਨਹੀਂ ਹੈਗਾ ਕੋਈ ਘਰਾ ਤੋਂ ਕੋਈ ਰਸਤਾ ਨਹੀਂ ਕੋ ਸਿਰਫ ਇੱਕ ਨਾਲ ਦੇ ਬੰਨੇ ਖੋਲਾ ਪੈਂਦਾ ਵਾ ਸਾਨੂੰ ਇਹ ਹੀ ਸ਼ੱਕ ਲੱਗ ਰਿਹਾ ਕਿ ਨਾਲ ਦੇ ਖੋਲੇ ਤੋਂ ਲੋਕੀ ਜਿਹੜੇ ਆ ਕੋਈ ਇਧਰ ਇਹਨਾਂ ਦੇ ਘਰ ਅੰਦਰ ਵੜਿਆ ਕਿਉਂਕਿ ਉੱਪਰ ਦਾ ਦਰਵਾਜ਼ਾ ਵੀ ਦੇਖਿਆ ਗਿਆ ਉਹ ਤੋੜਿਆ ਹੋਇਆ ਦਾ ਵਾ ਤੇ ਅੰਦਰ ਆ ਕੇ ਉਹਨਾਂ ਦਾ ਕਾਫੀ ਕੈਸ਼ ਜੁਐਲਰੀ ਜੋ ਬੱਚਿਆਂ ਵਾਸਤੇ ਵੀ ਕਿਉਂਕਿ ਬੱਚੇ ਸਿਆਣੇ ਹੋ ਗਏ ਕੁੜੀਆਂ ਉਹਨਾਂ ਦੀਆਂ ਉਹਨਾਂ ਲਈ ਕੈਸ਼ ਜੁਐਲਰੀ ਕੀਤੀ ਦੀ ਸੀ ਉਹ ਸਾਰਾ ਕੁਝ ਹੀ ਲੁੱਟਖੋ ਹੋ ਗਈ ਵਿਚਾਰਿਆਂ ਦਾ ਬਹੁਤ ਬੁਰਾ ਹਾਲ ਆ ਮੈਂ ਤੇ ਤੁਹਾਡੇ ਮਾਦਨ ਤੋਂ ਵੀ ਐਸਐਸਪੀ ਸਾਹਿਬ ਨੂੰ ਵੀ ਅਪੀਲ ਹੀ ਕਰਾਂਗਾ ਦੇਖੋ ਕਿ ਇਹ ਤੇ ਲਾਗੇ ਸ਼ਾਗੇ ਜੇ ਕੀ ਕਿਨਾ ਮਲੇ ਮੇਰਾ ਨਾਲ ਦਾ ਘਰ ਹੈ ਬਿਲਕੁਲ ਇਹਨਾਂ ਦੇ ਸਾਨੂੰ ਵੀ ਨਹੀਂ ਪਤਾ ਕਿ ਗਏ ਦਿਆ ਜੇ ਕੀ ਹੈ ਕਿ ਲੈ ਵੀ ਕਿ ਰੋੜਾ ਪਿਆਰਾ ਕੁਛ ਪੁੱਛਾ ਵੀ ਨਹੀਂ ਹੈ ਇੰਨੇ ਵਿੱਚ ਬਾਹਰ ਦਾ ਖਤਰਾ ਹੈ ਇਹ ਸਰ ਹੁਣ ਦੇਖ ਰਹੇ ਆ ਕਿਉਂਕਿ 2 ਦਿਨ ਦਾ ਗੈਪ ਆ ਉਹਨੂੰ ਕੋਈ ਲਾਗੇ ਸ਼ਾਗੇ ਅਗਰ ਕੋਈ ਸੀਸੀਟੀਵੀ ਚ ਕੋਈ ਅਨ ਐਕਸਪੈਕਟਿਡ ਬੰਦਾ ਦਿਖਦਾ ਉਹਦੇ ਚ ਦੇਖਣ ਦੀ ਕੋਸ਼ਿਸ਼ ਕਰ ਰਹੇ ਆ ਕਿ ਕੋਈ ਲੱਭੇ ਕਿਸ ਤਰੀਕੇ ਕੇ ਕਿਹੜਾ ਬੰਦਾ ਸਹੀ ਪਾ ਲਿਆ ਜਮ ਦੇ ਵਿੱਚ ਬਜਾਰ ਜਾ ਦੇ ਲਈ ਨਾਮ ਜੀ ਮਿੱਤ ਚੋਰੀ ਹੋ ਗਈ ਸਾਡੇ ਘਰ ਦੇ ਵਿੱਚ ਸਭ ਕੁਝ ਚੁੱਕ ਲੈ ਗਏ ਨੇ ਸੋਨੇ ਦੀ ਸੋਨਾ ਵੀ ਸਾਰਾ ਲੈ ਗਏ ਚਾਂਦੀ ਵੀ ਲੈ ਗਏ ਕੈਸ਼ ਵੀ ਲੈ ਗਏ ਸਾਰਾ इवन ਕਿ ਬੱਚਿਆਂ ਦੇ ਗੁਲਖਾਂ ਦੇ ਪੈਸੇ ਦੇ ਵੀ ਲੈ ਗਏ ਆ ਤੇ ਨਾਲ ਸੋਨਾ ਲਗਭਗ 35-40 ਲੱਖ ਦਾ ਨੁਕਸਾਨ ਹੋ ਗਿਆ ਕਿੱਥੇ ਗਿਆ ਇਹ ਵੈਸ਼ਨ ਦੇ ਵੀ ਗਿਆ ਤੁਸੀਂ ਹਾਂ ਅਗੇ ਅਸੀਂ 7:30 ਵਜੇ ਜਦੋਂ ਸੋਮਵਾਰ ਘਰ ਆਏ ਤਾਂ ਸਾਨੂੰ ਪਤਾ ਲੱਗਾ ਸਭ ਕੁਝ ਖਿਲਰਿਆ ਹੋਇਆ ਕੈਸ਼ ਕਿਸ਼ ਸਾਢੇ 4-5 ਲੱਖ ਸੀ ਬਾਕੀ ਕਹਿੰਦੇ ਹਾਂਜੀ ਸੋਮਵਾਰ ਗਈ ਸੀ ਹਾਂਜੀ ਕੀ ਕਿਤੇ